सभी को सृष्टि के रचयिता की जय, राम राम, सत श्री अकाल, आदाब। Helpful NGO welfare society, नर सेवा नारायण सेवा, फ्री डायलिसिस सेंटर। ਮੇਰੇ ਦੋਸਤੋ, ਮੈਂ ਹੁਣੀ ਨਾ ਇੱਕ ਨਿਊਜ਼ ਦੇਖ ਰਿਹਾ ਸੀ, ਜਨਹਿਤੈਸ਼ੀ ਵਾਲਿਆਂ ਨੇ ਪਾਈ ਹੈ, लस्सी चौक के सभी दुकानों के सैंपल फेल, ਲੁਧਿਆਣਾ ਫੂਡ ਐਂਡ ਸਪਲਾਈ ਵਿਭਾਗ ਸਿਹਤ ਅਧਿਕਾਰੀ ਡਾਕਟਰ ਅਮਰਜੀਤ ਕੌਰ का खुलासा। ਜਿਹੜਾ ਲਕਸ਼ਮੀ ਚੌਕ 'ਚ ਪਨੀਰ, ਲੱਸੀ, ਦੁੱਧ ਸਾਰਾ ਡੁਪਲੀਕੇਟ ਵਿਕ ਰਿਹਾ ਸੀ, ਪਤਾ ਨਹੀਂ ਸੀ। ਤੇ ਮੇਰੇ ਦੋਸਤੋ, ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਮੇਰੇ ਲਈ ਨਹੀਂ, ਆਪਣੇ ਬੱਚਿਆਂ ਲਈ। ਆ ਕਿਡਨੀ ਵਾਲੇ ਮਰੀਜ਼ ਦੇਖ ਲਓ, ਤੁਹਾਡੇ ਬਦੌਲਤ ਹੀ ਆ ਜਿਹੜਾ ਨਕਲੀ ਮਾਲ ਖਾ ਖਾ ਕੇ ਕਿਡਨੀਆਂ ਖਰਾਬ ਹੋਈਆਂ। ਇਹ ਦੇਖ ਲਓ, ਸ਼ਰਮ ਕਰਿਆ ਕਰੋ। ਮੈਂ ਕਹਿ ਰਿਹਾ, ਮਿਲਾਵਟ ਵਾਲੇ ਸ਼ਰਮ ਕਰਿਆ ਕਰੋ। ਤੁਸੀਂ ਨਾ ਲੋਕਾਂ ਨੂੰ ਮਿਲਾਵਟੀ ਚੀਜ਼ ਖਵਾ ਖਵਾ ਕੇ ਡਾਇਲਸਿਸ ਤੇ, ਕੈਂਸਰਾਂ ਤੇ, ਹਾਰਟਾਂ ਤੇ, ਕੋਈ ਸ਼ਰਮ ਕਰੋ ਯਾਰ, ਪੈਸਾ ਨਾਲ ਲੈ ਜਾਣਾ, ਮਰ ਮੁੱਕ ਗਏ, ਇੱਥੇ ਰਹਿ ਜਾਣਾ। ਹੈਂ? ਸਾਡੇ ਜਿਹੜੇ ਹੈਲਥ ਵਿਭਾਗ ਦੇ ਡਾਕਟਰ ਅਮਰਜੀਤ ਕੌਰ ਸੀਗੇ, ਬੜੇ ਹੋਣਹਾਰ ਨੇ ਔਰ ਬੜੇ ਸੂਝਵਾਨ ਨਾਲ। ਦੇਖੋ, ਉਸ ਚੌਕ 'ਚ ਕਿੰਨੀ ਲੱਸੀ ਵਿਕਦੀ ਹੈ, ਕਿੰਨਾ ਦੁੱਧ ਔਰ ਕਿੰਨਾ ਪਨੀਰ ਹੈ। ਜਿੰਨੇ ਵੀ ਵੱਡੇ ਵੱਡੇ, ਜਿੰਨੇ ਵੀ ਆ ਦੁਕਾਨਦਾਰ ਹੈਗੇ, ਹਲਵਾਈ ਹੈ, ਮੈਂ ਨਾਮ ਨਹੀਂ ਲੈਣਾ ਚਾਹ ਰਿਹਾ। ਜੇ ਮੈਂ ਨਾਮ ਲਿਆਂਗਾ ਨਾ, ਸਾਰਿਆਂ ਦੀ ਪੋਲਾਂ ਖੁੱਲ ਜਾਣੀਆਂ। ਔਰ ਵੱਡੇ ਵੱਡੇ ਜਿੰਨੇ ਵੀ ਪੈਲੇਸ ਹੈ, ਉੱਥੇ 150 ਰੁਪਏ ਕਿਲੋ ਵਾਲਾ ਪਨੀਰ ਜਾਂਦਾ ਹੈ, 300 ਰੁਪਏ। ਮੈਂ ਕਹਿੰਦਾ ਦੁੱਧ ਦਾ ਪਨੀਰ ਕੱਢ ਲਓ, 300 ਤੋਂ ਵੀ ਉੱਪਰ ਪੈਂਦਾ ਹੈਗਾ। ਔਰ ਮੈਂ ਇਹ ਗੱਲ ਪਹਿਲਾਂ ਮੈਂ ਸਿਵਲ ਸਰਜਨ ਲੁਧਿਆਣੇ ਨੂੰ ਵੀ ਕੀਤੀ ਸੀ। ਔਰ ਤੁਹਾਨੂੰ ਮੈਂ ਦੱਸਦਾ, ਜਿਹੜਾ ਇਹ ਕੇਕ ਆ ਰਿਹਾ ਹੈਗਾ, ਬਰਥਡੇ ਵਾਲਾ ਕੇਕ, ਉਹ ਤਾਂ ਮਿਊਨੀਸ ਹੁੰਦੀ ਹੈਗੀ। ਮੇਰੇ ਦੋਸਤੋ, ਆ ਕੇਕ ਵੀ ਕੱਟਣੇ ਬੰਦ ਕਰ ਦਿਓ, ਫਰੂਟ ਕੇਕ ਲਿਆਓ। ਅਸੀਂ ਵੀ ਬਰਥਡੇ ਕਰਦੇ ਹਾਂ, ਫਰੂਟ ਕੇਕ ਲਿਆਉਂਦੇ ਹੈਗੇ। ਜਿਹੜਾ ਫਰੂਟ ਕੇਕ ਹੈ ਉਹ ਕੱਟੋ। ਆ ਜਿਹੜਾ ਵਾਈਟ ਵਾਲਾ ਕੇਕ ਹੈ, ਮਿਊਨੀਸ ਹੁੰਦੀ ਹੈ, ਜ਼ਹਿਰ ਹੈ ਨਿਰਾ, ਕੈਮੀਕਲ, ਇਹ ਨਿਰਾ ਜ਼ਹਿਰ ਹੈ। ਮੈਂ ਤੁਹਾਨੂੰ ਦੱਸਦਾ, ਜਿਹੜੀ ਮਿਊਨੀਸ ਹੈ, ਕੈਮੀਕਲ ਹੈ, ਜਿਹੜਾ ਆਪਣਾ ਰਿਫਾਈਂਡ ਹੈ, ਉਹਦੇ ਚ ਕੈਮੀਕਲ ਪੈ ਕੇ ਉਹ ਬਣਦੀ ਹੈ। ਬੰਦ ਕਰ ਦਿਓ ਮਿਲਾਵਟ ਖੋਰੋ। ਆ ਦੇਖੋ, ਤੁਹਾਡੀ ਦੇਣ ਹੈ ਸਾਰੇ ਜਿੰਨੇ ਮਰੀਜ਼ ਪਏ ਨੇ। ਮੈਂ ਤੁਹਾਨੂੰ ਦੱਸਦਾ, ਆ ਮਿਲਾਵਟੀ ਮਾਲ ਖਵਾ ਖਾ ਕੇ ਕੈਂਸਰ ਦੇ ਮਰੀਜ਼ ਤੁਸੀਂ ਲਿਆਤੇ, ਹਾਰਟ ਪੇਸ਼ੈਂਟ ਲਿਆਤੇ, ਡਾਇਲਸਿਸ ਦੇ ਮਰੀਜ਼ ਲਿਆਤੇ। ਯਾਰ, ਸ਼ਰਮ ਕਰਿਆ ਕਰੋ ਮਿਲਾਵਟ ਕਰਦੇ। ਜਿਹਦੇ ਲਈ ਤੁਸੀਂ ਆ ਪੈਸਾ ਜੋੜਿਆ ਨਾ ਬੱਚਿਆਂ ਬੁੱਚਿਆਂ ਲਈ, ਕਿਸੇ ਨੇ ਨਹੀਂ ਸਾਥ ਦੇਣਾ, ਮਰ ਮੁੱਕ ਜਾਓਗੇ, ਸਭ ਇੱਥੇ ਰਹਿ ਜਾਣਾ ਹੈਗਾ। ਤੁਹਾਨੂੰ ਮੈਂ ਥੋੜਾ ਜਿਹਾ ਨਾ ਸਮਾਜ ਲਈ ਆਪਣੇ ਕੋਈ ਦਾਇਤਵ ਹੈਗੇ ਯਾਰ, ਉਹ ਕਿਉਂ ਨਹੀਂ ਨਿਭਾਉਂਦੇ ਹੈਗੇ? ਔਰ ਜਲਦੀ ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਜਿਹੜਾ ਇਹ ਬਰਥਡੇ ਕੇਕ ਹੈ ਉਹਦੇ ਬਾਰੇ ਮੈਂ ਇੱਥੇ ਦੇ ਮੈਡਮ ਸਿਵਲ ਸਰਜਨ ਜਿਹੜੇ ਮੈਡਮ ਨੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਸੀਗੀ। ਰਮਨਦੀਪ ਜੀ ਬਹੁਤ ਹੋਣਹਾਰ ਨੇ ਤੇ ਮੈਂ ਜਲਦੀ ਹੀ ਜਿਹੜੇ ਡਾਕਟਰ ਨੇ ਹੁਣ ਇਹ ਰੇਡ ਮਾਰੀ ਹੈ, ਮੈਂ ਉਹਨਾਂ ਨਾਲ ਵੀ ਜਲਦੀ ਮਿਲਾਂਗਾ।
ਤੇ ਮੈਂ ਸਮਾਜ ਨੂੰ ਇਹ ਕਹਿਣਾ ਚਾਹੁੰਦਾ ਹੈਗਾ, ਤੁਸੀਂ ਸਾਡਾ ਮੋਬਾਈਲ ਨੰਬਰ ਨੋਟ ਕਰ ਲਓ। ਚਲੋ, ਜੇ ਕੋਈ ਵੀ ਮਿਲਾਵਟ ਕਰਦਾ ਹੈ, ਮੇਰਾ ਮੋਬਾਈਲ ਨੰਬਰ ਨੋਟ ਕਰੋ, ਦਾਇਤਵ ਤੁਹਾਡਾ, 98147 98147 32120। ਤੁਸੀਂ ਇਹ ਨੰਬਰ ਤੇ ਮੈਨੂੰ ਤੁਸੀਂ ਕਨਫਰਮ ਕਰੋ, ਮੈਂ ਜਾ ਕੇ ਰੇਡ ਮਾਰਾਂਗਾ ਸਿਵਲ ਹਸਪੀਟਲ ਤੋਂ, ਸਿਵਲ ਸਰਜਨ ਮੈਡਮ ਨੂੰ ਜਾਂ ਹੈਲਥ ਮੈਡਮ ਨੂੰ ਕਹਿ ਕੇ ਮੈਂ ਰੇਡ ਮਾਰਾਂਗਾ। ਤੁਸੀਂ ਲਿਆਓ ਸਾਡੇ ਕੋਲ ਕਿਹੜਾ ਮਿਲਾਵਟ ਕਰ ਰਿਹਾ ਹੈਗਾ। ਔਰ ਖਾਸ ਕਰਕੇ ਦੁੱਧ, ਦਹੀਂ, ਪਨੀਰ, ਘਿਓ 'ਚ ਮਿਲਾਵਟ ਕਰਨੀ ਬੰਦ ਕਰ ਦਿਓ। ਇੱਕ ਦਿਨ ਇਹੋ ਜਿਹਾ ਕਾਲ ਆਊਗਾ, ਸਾਰਿਆਂ ਨੂੰ ਲਪੇਟੇ ਲੈ ਕੇ ਤੁਸੀਂ ਖਤਮ ਕਰ ਦੋਗਾ ਯਾਰ, ਸ਼ਰਮ ਕਰਿਆ ਕਰੋ। ਔਰ ਮੈਂ ਤੁਹਾਨੂੰ ਦੱਸ ਰਿਹਾ ਮੇਰੇ ਦੋਸਤੋ, ਬੇੜਾ ਗਰਕ ਕਰਤਾ। ਬੰਦਾ ਜਦੋਂ ਵੀ ਬਿਮਾਰ ਹੁੰਦਾ ਹੈਗਾ, ਆਹ ਚੀਜ਼ਾਂ ਖਾ ਕੇ ਹੀ ਹੁੰਦਾ ਹੈ। ਦੇਖੋ, ਪਹਿਲਾਂ ਅਸੀਂ ਸਾਰੇ ਸਵਸਥ ਰਹਿੰਦੇ ਸੀ ਕਿਉਂਕਿ ਪਿਓਰਟੀ ਸੀਗੀ। ਹੁਣ ਹਰ ਚੀਜ਼ 'ਚ ਮਿਲਾਵਟ ਹੈ। ਵੱਡੀ ਵੱਡੀ ਕੰਪਨੀਆਂ ਮਿਲਾਵਟ ਕਰ ਰਹੀਆਂ। ਪਤਾ ਨਹੀਂ ਮੈਂ ਐਮਜ਼ੋਨ, ਪਤਾ ਨਹੀਂ ਉੱਥੇ ਦੇਸੀ ਘਿਓ ਹੀ ਸਾਰਾ ਡੁਪਲੀਕੇਟ ਨੇ ਆਇਆ ਸੀਗਾ। ਯਾਰ, ਕਿੱਥੇ ਲੈ ਕੇ ਜਾਓਗੇ ਰੁਪਈਆ ਇਹ? ਜਿੱਦਣ ਨਾ ਇੱਕ ਭੁਚਾਲ ਜਿਹਾ ਆਣਾ ਨਾ, ਸਾਰਿਆਂ ਨੂੰ ਕੰਮ ਕਰ ਦੂਗਾ, ਬਾਅਦ 10-20% ਹੀ ਲੋਕ ਰਹਿਣਗੇ। ਖਿਆਲ ਕਰ ਲਓ। ਉਹ ਵੀਡੀਓ ਨੂੰ ਸ਼ੇਅਰ ਕਰ ਦਿਓ, ਮੇਰੇ ਲਈ ਨਹੀਂ, ਜੇ ਆਪਣੇ ਬੱਚਿਆਂ ਨੂੰ ਬਿਮਾਰੀ ਤੋਂ ਬਚਾਉਣਾ ਹੈਗਾ। ਯਾਰ, ਕੁਛ ਤਾਂ ਲੋਕ ਇਹੋ ਜਿਹੇ ਨੇ, ਵੀਡੀਓ ਦੇਖਣਗੇ, ਇਗਨੋਰ ਕਰ ਦਿੰਦੇ ਅੱਛੀ ਵੀਡੀਓ ਨੂੰ ਵੀ। ਸ਼ਰਮ ਕਰਿਆ ਕਰੋ ਯਾਰ, ਮੈਂ ਵੀਡੀਓ ਪਾ ਰਿਹਾ, ਤੁਹਾਡੇ ਲਈ ਪਾ ਰਿਹਾ, ਆਪਣੇ ਲਈ ਕੋਈ ਪਾ ਰਿਹਾ। ਸਾਡਾ ਤਾਂ ਡਾਇਲਸਿਸ ਸੈਂਟਰ ਹੈ ਫ੍ਰੀ ਆਫ ਕੋਸਟ, ਭਾਰਤ ਦਾ ਪਹਿਲਾ ਡਾਇਲਸਿਸ ਸੈਂਟਰ ਹੈ ਬਿਲਕੁਲ, ਜਿੱਥੇ ਹਰ ਚੀਜ਼ ਫ੍ਰੀ, ਰਹਿਣਾ, ਖਾਣਾ, ਪੀਣਾ ਸਭ ਫ੍ਰੀ। ਜਿਹੜਾ ਬਾਹਰੋਂ ਮਰੀਜ਼ ਆਣਗੇ, ਉਹਨਾਂ ਲਈ ਵੀ ਸਭ ਸਾਧਨ। ਸਾਡਾ ਨਿਸ਼ਕਾਮ ਸੇਵਾ ਆਸ਼ਰਮ ਹੈ, ਉੱਥੇ ਵੀ ਸਭ ਕੁਝ ਫ੍ਰੀ। ਇਹੋ ਜਿਹੀ ਸੰਸਥਾ ਨਾਲ ਜੁੜੋ, ਇਹੋ ਜਿਹੀ ਸੰਸਥਾ ਨੂੰ ਆਪਣੀ ਡੋਨੇਸ਼ਨ ਦਿਓ। ਤਕਰੀਬਨ 125 ਬੱਚਾ ਐਜੂਕੇਸ਼ਨ ਲੈ ਰਿਹਾ, ਇੱਧਰ ਉੱਧਰ ਫਿਰ ਰਿਹਾ। ਆਪਾਂ ਭੇਡ ਚਾਲ ਧਰਮਾਂ ਦੀ। ਆ ਜਿਹੜਾ ਸੰਤ ਸਮਾਜ ਹੈ, 98% ਆ ਜਿਹੜੇ ਕਥਾਵਾਚਕ ਨੇ, ਇਹਨਾਂ ਤੋਂ ਬਚੋ। ਲੁਧਿਆਣੇ ਵਾਲੇ, ਮੈਂ ਬਾਰ-ਬਾਰ ਕਹਿਣਾ, ਇਹਨਾਂ ਨੇ ਕੁਝ ਨਹੀਂ ਦੇਣਾ, ਇਹ ਸਭ ਲੁੱਟ ਕੇ ਲੈ ਜਾਣਗੇ। ਜਿੱਥੇ ਵੀ ਕਿਸੇ ਧਾਰਮਿਕ ਸੰਸਥਾ ਨੂੰ ਤੁਸੀਂ, ਬਾਬਿਆਂ ਨੂੰ, ਕਿਸੇ ਨੂੰ, ਇਹ ਡੇਰੇ ਵਾਲੇ ਨੂੰ ਆਪਣਾ ਫੰਡ ਦਿੰਦੇ, ਪੁੱਛੋ ਕਿੰਨੇ ਹਸਪਤਾਲ ਖੋਲ੍ਹੇ ਨੇ, ਕਿੰਨੇ ਬੱਚਿਆਂ ਲਈ ਸਕੂਲ ਲਈ, ਪੜ੍ਹਾਈ ਲਈ ਤੁਸੀਂ ਸਕੂਲ ਖੋਲ੍ਹੇ ਨੇ, ਕਿੰਨੀਆਂ ਯੂਨੀਵਰਸਿਟੀਆਂ ਖੋਲ੍ਹੀਆਂ ਨੇ, ਕਦੇ ਪੁੱਛਿਆ ਹੈਗਾ? ਉਹ ਤੁਹਾਨੂੰ ਬੇਵਕੂਫ ਬਣਾ ਰਹੇ ਹੈ ਔਰ ਤੁਸੀਂ ਬੇਵਕੂਫ ਬਣ ਰਹੇ ਨੇ। ਔਰ ਖਾਸ ਕਰਕੇ ਮੇਰੀ ਬੀਬੀਆਂ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਾ ਇਹੋ ਜਿਹੇ ਬਾਬਿਆਂ ਦੇ ਮਗਰ ਲੱਗਿਆ ਕਰੋ, ਕਿਉਂਕਿ ਜਦ ਬੀਬੀਆਂ ਲੱਗਦੀਆਂ ਨੇ, ਬੰਦੇ ਵੀ ਤੁਰ ਪੈਂਦੇ ਨੇ, ਫਿਰ ਬੱਚੇ ਵੀ ਤੁਰ ਪੈਂਦੇ ਨੇ। ਹੈਂ, ਇਹ ਬਾਬਿਆਂ ਤੋਂ ਬਚੋ, ਆ ਦੀਨ ਦੁਖੀਆਂ ਦੀ ਸੇਵਾ ਕਰੋ, ਪਰਮਾਤਮਾ ਇਹਨਾਂ 'ਚ ਤੁਹਾਨੂੰ ਲੱਭੂਗਾ। ਜੇ ਮੇਰੀ ਵੀਡੀਓ ਅੱਛੀ ਲੱਗੀ ਤੇ ਸ਼ੇਅਰ ਕਰਿਓ, ਕਮੈਂਟ ਵੀ ਪਾਇਓ। ਜੇ ਕਿਸੇ ਨੇ ਦੋ ਗਾਲਾਂ ਕੱਢਣੀਆਂ, ਕੱਢ ਲਿਓ, ਉਹ ਤਾਂ ਮੈਨੂੰ ਰੋਜ਼ ਕੱਢਦੇ ਹੀ ਨੇ, ਕਿਉਂਕਿ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਗਾਲਾਂ ਹੀ ਮਿਲਦੀਆਂ ਨੇ। ਚਲੋ ਕੋਈ ਗੱਲ ਨਹੀਂ, ਤੁਸੀਂ ਵੀਡੀਓ ਨੂੰ ਸ਼ੇਅਰ ਕਰੋ, ਮੇਰੇ ਲਈ ਨਹੀਂ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ, ਦੋਸਤਾਂ ਲਈ। ਇਹ ਵੀਡੀਓ ਸਰਕਾਰ ਤੱਕ ਜਾਵੇ, ਹੈਲਥ ਮਿਨਿਸਟਰ ਤੱਕ ਤਾਂ ਮੈਂ ਭੇਜ ਹੀ ਦੇਣੀ ਹੈਗੀ ਹੈ, ਮੈਂ ਤੁਹਾਨੂੰ ਦੱਸ ਦਵਾਂ, ਠੀਕ ਹੈ ਨਾ? ਜੈ ਹਿੰਦ, ਜੈ ਭਾਰਤ।